ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਦਲੇਰ ਇਸ ਸਮੇਂ ਕੁਰਾਲੀ ਰੇਲਵੇ ਸਟੇਸ਼ਨ ਤੇ ਖੜਾ ਹਾਂ। ਜਿਵੇਂ ਕਿ ਸਿੱਖ ਧਰਮ ਦੇ ਵਿੱਚ ਜਿਹੜੀ ਤੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਵੱਖ-ਵੱਖ ਸਟੇਸ਼ਨਾਂ ਤੇ, ਵੱਖ-ਵੱਖ ਅੱਡਿਆਂ ਤੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਸ ਪੂਰੇ ਸਮਾਗਮ ਨੂੰ ਮਨਾਇਆ ਜਾ ਰਿਹਾ ਹੈ। ਭਾਰਤ ਸਰਕਾਰ ਵੱਲੋਂ ਵੀ ਤੇ ਪੰਜਾਬ ਸਰਕਾਰ ਵੱਲੋਂ ਤੇ ਸਿੱਖ ਜਗਤ ਦੇ ਵਿੱਚ ਵੱਡੀ ਅ, ਜਿਹੜੀ ਅ, ਇੱਕ ਲਹਿਰ ਚੱਲ ਰਹੀ ਹੈ। ਉਸ ਦੇ ਸੰਦਰਭ ਦੇ ਵਿੱਚ ਅੱਜ ਕੁਰਾਲੀ ਰੇਲਵੇ ਸਟੇਸ਼ਨ ਤੇ ਵੀ ਅ, ਲੰਗਰ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਟ੍ਰੇਨਾਂ ਭਰ ਭਰ ਕੇ ਜਿਹੜੀ ਅਨੰਦਪੁਰ ਸਾਹਿਬ ਨੂੰ ਜਾ ਰਹੀਆਂ। ਆਪਾਂ ਦੇ ਨਾਲ ਅ, ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਦੇ ਪ੍ਰਧਾਨ ਸਾਹਿਬ ਤੇ ਸੇਵਾਦਾਰ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਫਤਿਹ।
ਅ, ਗਿਆਨੀ ਜੀ, ਕੀ ਕਿਸ ਸੰਦਰਭ ਦੇ ਵਿੱਚ ਅੱਜ ਸਮਾਗਮ ਰੱਖਿਆ ਹੋਇਆ ਹੈ ਲੰਗਰ ਦਾ?
ਇਹ ਅਸਾਂ ਸਾਢੇ ਤਿੰਨ ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਤੇ ਜਿਹੜੀ ਕਿ ਲਾਸਾਨੀ ਸ਼ਹਾਦਤ ਸੀ, ਉਹਦੇ ਸੰਬੰਧ ਦੇ ਵਿੱਚ ਰੱਖਿਆ ਗਿਆ ਹੈ ਤੇ ਗੁਰਦੁਆਰੇ ਵੱਲੋਂ, ਸਾਰੀ ਸ- ਸਮੂਹ ਸੰਗਤਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਇੱਥੇ ਲੰਗਰ ਲਾਇਆ ਗਿਆ ਹੈ।
ਹੂੰ ਹੂੰ ਹੂੰ
ਇਹਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ, ਪਹਿਲਾਂ ਵੀ ਇੱਕ ਗੱਡੀ ਲੰਘ ਚੁੱਕੀ ਆ, ਉਹਨੂੰ ਵੀ ਲੰਗਰ ਛਕਾਇਆ ਗਿਆ ਤੇ
ਹੂੰ
ਚਾਰ ਵਜੇ ਆਉਣੀ
ਦੂਜੀ ਗੱਡੀ ਹੋਰ ਆਈ ਇੱਕ ਚਾਰ ਵਜੇ, ਉਹਦੇ 'ਚ ਛਕਾਉਣਾ, ਇੱਕ
ਹੂੰ
ਸਾਰੀਆਂ
ਹੋਰ ਆਈ ਹੁਣ, ਉਹਨੂੰ ਵੀ ਛਕਾ ਰਹੇ ਹਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ।
ਜੀ। ਇਹ ਜਿਹੜੀਆਂ ਟ੍ਰੇਨਾਂ ਏ, ਇਹ ਕਿ ਸਪੈਸ਼ਲ ਅਨੰਦਪੁਰ ਸਾਹਿਬ ਜਾ ਰਹੀਆਂ ਕਿ ਅ, ਜਿਹੜੇ ਆਮ ਯਾਤਰੀ ਉਹਨਾਂ ਨੂੰ ਵੀ ਛਕਾਇਆ ਜਾ ਰਿਹਾ ਹੈ?
ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀ ਸੰਗਤ।
ਹਾਂ, ਸ਼੍ਰੀ ਸੰਤ ਵਾਲੇ ਰਸਤੇ ਆਮ ਯਾਤਰੂ, ਉਹਨੂੰ ਵੀ ਛਕਾਇਆ ਜਾ ਰਿਹਾ।
ਹੂੰ ਅ, ਗੋਲਡੀ ਜੀ, ਕਿੱਡੀ ਕੁ ਵੱਡੀ ਸ਼ਹਾਦਤ ਸੀ ਗੁਰੂ ਸਾਹਿਬ ਜੀ ਦੀ?
ਵਾਹਿਗੁਰੂ ਦੀ ਸ਼ਹਾਦਤ ਅਮੋਲਕ ਹੈ। ਭੱਟਾਂ ਨੇ ਸਵਈਆਂ ਦੇ ਵਿੱਚ ਗੁਰੂ ਅਰਜਨ ਪ੍ਰਤੱਖ ਦਸਾਂ ਪਾਤਸ਼ਾਹੀਆਂ ਇੱਕ ਜੋਤ ਸਰੂਪ ਅਕਾਲ ਪੁਰਖ ਪਰਮੇਸ਼ਰ ਦਾ ਸਰੂਪ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਿਮਾ ਕਹੀ ਨਹੀਂ ਜਾ ਸਕਦੀ।
ਹੂੰ
ਤੁਮਰੀ ਮਹਿਮਾ ਵਰਨ ਨਾ ਸਕੋ ਤੂੰ ਠਾਕੁਰ ਰੂਪ ਚ ਭਗਵਾਨਾ।
ਹੂੰ
ਉਹਦੀ ਮਹਿਮਾ ਨਹੀਂ ਵਰਨ ਕਰ ਸਕਦੇ। ਸਾਨੂੰ ਕਲਯੁਗੀ ਜੀਵਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਸਵਰਨ ਸਿੰਘ ਜੀ ਮਹਾਰਾਜ ਇਹਨਾਂ ਦੇ ਸਹਿਯੋਗ ਦੇਣ। ਸਮੂਹ ਸੰਗਤ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ, ਸੁਖਮਨੀ ਸਾਹਿਬ ਸੁਸਾਇਟੀਆਂ, ਗੁਰਦੁਆਰਾ ਗੁਰੂ ਅਰਜਨ ਦੇਵ ਸਾਹਿਬ ਜੀ ਸਥਾਨ ਅਤੇ ਮੰਡੀ ਦੀ ਸੰਗਤ ਅਤੇ ਸਾਰੇ ਵਾਰਡ ਨੰਬਰ ਦੋ ਦੀ ਗੁਰਦੁਆਰਾ ਸਾਹਿਬ ਦੀ ਸੰਗਤ, ਇਲਾਕਾ ਸਮੂਹ ਸਾਧ ਸੰਗਤ
ਇਲਾਕੇ
ਹੂੰ
ਸੇਵਾ ਕਰ ਰਹੀ ਹੈ ਨਿਮਰਤਾ ਦੇ ਨਾਲ। ਗੁਰੂ ਸਾਹਿਬ ਆਪ ਤਰਸ ਕਰਕੇ ਸੇਵਾ ਕਰ ਰਹੇ, ਸਾਡੇ 'ਚ ਕੋਈ ਗੁਣ ਕੋਈ ਗੁਣ ਨਹੀਂ ਹੈ। ਮਹਾਰਾਜ ਆਪੇ ਪੂਰੇ ਵਰਲਡ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਜਗਤ ਦੇ ਵਿੱਚ ਸਾਰੇ ਇਕੱਲੇ ਸਿੱਖ ਹੀ ਨਹੀਂ, ਈਸਾਈ, ਹਿੰਦੂ, ਸਾਰੇ ਧਰਮਾਂ ਦੇ ਲੋਕ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹੈ। ਉਹਨਾਂ ਦੀ ਸ਼ਹੀਦੀ ਬਹੁਤ ਬੜੀ ਹੈ।
ਅ, ਇੱਕ ਇੱਕ ਸਲੋਗਨ ਵੀ ਚੱਲ ਰਿਹਾ ਹੈ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਕਿਆ ਇਹ ਇਸ ਇਸ ਤਰ੍ਹਾਂ ਦੇ ਵਿਸ਼ੇਸ਼ਣ ਦੇਣਾ ਉਹ, ਅਮ, ਅਮ, ਸਤਿਗੁਰੂ ਦੀ ਜਿਹੜੀ ਅ, ਸ਼ਹਾਦਤ ਹੈ ਉਹਨੂੰ ਛੋਟਾ ਕਰਨਾ ਨਹੀਂ ਹੈਗਾ?
ਸਾਰੇ ਸ਼ਬਦ ਸਤਿਕਾਰਯੋਗ ਹੈ, ਜਿਵੇਂ ਗੁਰੂ ਸਾਹਿਬ ਧਰਮ ਦੀ ਚਾਦਰ ਵੀ ਹੈ, ਹਿੰਦ ਦੀ ਚਾਦਰ ਵੀ ਹੈ। ਮਹਾਰਾਜ ਇੱਕ ਇਕੱਲੇ ਸਾਡੇ ਸਿੱਖ ਕੌਮ ਲਈ ਨਹੀਂ, ਸਾਰੀ ਮਨੁੱਖਤਾ ਦੇ ਲਈ ਪਰਮੇਸ਼ਰ ਹੈ ਉਹ।
ਹੂੰ
ਬਾਹੋ ਬਾਹੋ ਬਾਣੀ ਨਿਰੰਕਾਰ ਹੈ। ਪਰਮੇਸ਼ਰ ਸਾਰਿਆਂ ਦੇ ਲਈ ਆਇਆ, ਜਿਹੜੇ ਜੀ ਸਾਰਿਆਂ ਦੇ ਕਲਿਆਣ ਵਾਸਤੇ ਆ, ਸਾਰਿਆਂ ਦੇ ਆਧਾਰ ਵਾਸਤੇ ਆ।
ਹੂੰ ਹੂੰ
ਗੁਰੂ ਸਾਹਿਬ ਸਾਡੇ ਰੁਲਦੇ ਫਿਰਦੇ ਸਾਨੂੰ ਗਰੀਬਾਂ ਨੂੰ ਆਪਣੇ ਚਰਨਾਂ ਨਾਲ ਜੋੜਦੇ ਆ।
ਠੀਕ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਉਹ ਲੈ ਲਓ ਟ੍ਰੇਨ ਦੀ। ਬੋਲੇ ਸੋ ਨਿਹਾਲ ਅਕਾਲ।
ਹਾਂਜੀ ਹਾਂਜੀ।
ਡਰਾਈਵਰ ਸਾਹਿਬ ਦਾ ਸਤਿਕਾਰ ਹੋ ਰਿਹਾ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਸਵਰਨ ਸਿੰਘ ਜੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ। ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ, ਸਾਨੂੰ ਆਪਸੀ ਭਾਈਚਾਰਾ ਮਿਲ ਵਰਤਨ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਜੀ ਆਇਆਂ ਨੂੰ।
ਵਾਹ।
ਜਿੰਨੇ ਕਦਮ ਚੱਲੇ। ਵਾਹਿਗੁਰੂ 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 ਜੀ ਦਾ ਖਾਲਸਾ, ਵਾਹਿਗੁਰੂ।